ਇੱਧਰ ਆਓ ਸਾਰੇ, ਇੱਧਰ ਆ ਜਾਓ, ਇੱਧਰ ਆਓ ਸਾਰੇ, ਇੱਧਰ ਆ ਜਾਓ, ਇੱਧਰ।
ਉਹ ਅੰਦਰ ਕੀ ਕਰਦੇ ਆ? ਆ ਬੰਦੇ ਅੰਦਰ ਕਿੱਥੋਂ ਆਏ? ਇਹ ਬੰਦੇ ਅੰਦਰ ਆਏ ਕਿੱਥੋਂ ਆਏ? ਇਹ ਬੰਦੇ ਅੰਦਰ ਕਿੱਥੋਂ ਆਏ?
ਯਾਰ ਤੁਸੀਂ ਸਿਆਣੇ ਬੰਦੇ ਯਾਰ, ਸਿਆਣੇ।
ਉਹਨੇ ਮੈਂ ਜਾਣਾ ਹੀ ਨਹੀਂ ਜਦ ਤੱਕ ਬੰਦੇ ਨਹੀਂ ਅੰਦਰ ਆਉਂਦੇ। ਬੁਲਾਉਣਾ ਹੁਣ ਆਉਣ ਤੋਂ ਕੋਈ ਨਹੀਂ ਕਰੋ ਨੂੰ ਕਰ ਕਰ। ਮੈਂ ਨਹੀਂ ਗਾ ਬਾਹਰ ਜਾਣਾ, ਜਿਹਦੇ ਕੋਲ ਜ਼ੋਰ ਲਾਉਣਾ ਲਾਓ ਹੁਣ, ਕੋਈ ਨਹੀਂ। ਸਰਕਾਰ ਸਾਡੀ ਵੀ ਆਉਣੀ ਹੁੰਦੀ ਹੈ ਕਦੀ, ਕੋਈ ਗੱਲ ਨਹੀਂ। ਅੱਜ ਆਪਾਂ ਬਣੇ ਫਿਰੇ ਦੇ ਨਾ ਕਿਸੇ ਦੇ, ਕੋਈ ਨਹੀਂ। ਪੈਰਾਂ ਤੋਂ ਉਦੋਂ ਬਹਿੰਦਾ ਰਿਹਾ ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨਾ, ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ। ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦਿਆਂ ਦੀ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਅਸੀਂ ਜਨਾਬ ਕਾਗਜ਼ ਅ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ
ਉਹਨਾਂ ਨੂੰ ਫੋਨ ਕਰੋ, ਉਹਨੂੰ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ। ਬਿਲਕੁਲ ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ
ਮੈਂ ਕੈਂਡੀਡੇਟ ਜੀ ਬਾਜਵਾ ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ ਉਹ ਪੱਡਾਂ ਦਾ।
ਕੀ ਹੋਇਆ ਕੀ?
ਰੇਸ਼ਮ ਪੱਡਾ।
ਪਗੜੀ ਕਿੱਥੇ ਤੁਹਾਡੀ?
ਪਗੜੀ ਲਾ ਕੇ ਖਿੱਚ ਕੇ ਲੈ ਗਿਆ ਮੈਂ ਖਲੋਤਾ ਮਗਰ ਪਗੜੀ ਦਾ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਗੱਲ ਕੋਈ ਨਹੀਂ।
ਹਾਂਜੀ, ਇਹ ਰੰਧਾਵਾ ਸਾਹਿਬ, ਗੱਲ ਹੋਈ?
ਕੀ ਹੋਇਆ
ਦੇਖੋ, ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ, ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ ਕਾਂਗਰਸ ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ।
ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਇਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਅੱਜ ਇਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ
ਕਿੰਨੇ ਕੁ ਲੋਕਾਂ ਦੀਆਂ ਪੱਗਾਂ ਲੱਥੀਆਂ ਜੀ? ਕਹਿੰਦੇ ਪੱਗਾਂ ਵੀ
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੁੰਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ ਚਾਰ ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਤੇ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਗਾਲੀ ਗਲੋਚ ਬੜਾ ਹੋਇਆ ਜੀ, ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ 'ਚ।
ਹੂੰ।
ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ। ਜਾਂ ਹੁਣ ਗਾਲੀ ਦਾ ਜਵਾਬ ਜਦੋਂ
ਰੰਧਾਵਾ ਸਾਹਿਬ, ਹੁਣ ਕਿੱਦਾਂ ਮੁੱਕੇਗੀ? ਆਮੋ ਆਮੋ ਸਾਹਮਣੇ ਦੋਨੇ ਧਿਰ ਖੜੇ ਆ, ਤੇ ਹਾਲੀ ਵੀ ਤਣਾਅ ਵਧਿਆ ਪਿਆ।
ਤੇ ਸਮਾਂ ਅੱਧਾ ਘੰਟਾ ਰਹਿ ਗਿਆ ਜੀ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜੀ।
ਤੁਸੀਂ ਕਿਹਾ ਸੀ ਵਿਆਹ ਵਰਗਾ ਮਾਹੌਲ ਆ, ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ, ਤੇ ਬੀ ਦਾ ਲੇਖਾ ਕਿੰਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤੇ
ਮਾੜਾ
ਬੜੀ
ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਉਹ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਉੱਡਿਆ ਫਿਰ ਫੁੱਫੜਾ।
ਵੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ। ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਹਾਂ ਲੋਕਾਂ ਨੂੰ?
ਧੰਨਵਾਦ।
ਇਹ ਕਿ ਤੇ ਹੋਰ ਸਾਨੂੰ ਕਿਸੇ ਚੀਜ਼ ਦਾ ਮਤਲਬ ਨਹੀਂ। ਜਿਹੜੇ ਸਾਡੇ ਇੱਥੇ ਗੁਰਸਿੱਖ ਬੰਦੇ, ਅੰਮ੍ਰਿਤਧਾਰੀ ਬੰਦਿਆਂ ਦੀਆਂ ਪੱਗਾਂ ਇਹਨਾਂ ਲਾਹੀਆਂ, ਉਹਦੇ ਤੇ ਐਕਸ਼ਨ ਕੀਤਾ ਜਾਵੇ। ਤੇ ਮੈਂ- ਮੈਂ ਤੇ ਉਹਨਾਂ ਨੂੰ ਵੀ ਕਿਹਾ ਕਿ ਇਹ ਤੇ ਓਪਨ ਐਂਡ ਸ਼ਟ ਹੈ ਕਿ ਸਾਰੇ ਚੈਨਲਾਂ 'ਚ ਆਇਆ। ਚੇਅਰਮੈਨ ਸਾਹਿਬ ਨੇ ਗੁਰਮੇਜ ਵੀਰ ਦੇ ਅੱਗ- ਅੰਦਰ ਬੈਠਾ ਉਹ ਐਵੇਂ ਹੀ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ, ਅੱਗੋਂ ਕਹਿਣਾ ਕਿ ਇਹ 'ਚ ਕਿਹੜਾ ਕਿੱਲਾਂ ਲੱਗੀਆਂ। ਇਹ ਇਹ ਐਮਐਲਏ ਦੀ ਵਰਡਿੰਗ ਸੀਗੀ। ਤੇ ਜੇ ਏਡੀ ਇੱਕ ਗੱਲ ਹੀ ਹੈ ਤੇ ਫਿਰ ਮ- ਜੇ ਉਹ ਐਡਾ ਸਿਆਣਾ ਬੰਦਾ ਹੋ ਕੇ ਇਹੋ ਜਿਹਾ ਨਿਕਲ ਆਉਂਦਾ, ਤੇ ਮੇਰੀ ਤੇ ਉਮਰ ਹੀ ਅਜੇ ਪੰਜੀ ਸਾਲ ਜੇ, ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ ਹੈ। ਅੱਜ ਤੇ ਉਹਦਾ ਕਹਿ ਦੇਣਾ
ਇਸ ਮਾਹੌਲ ਦੇ ਵਿੱਚ ਇਲੈਕਸ਼ਨ ਤੁਸੀਂ ਵੇਖਦੇ ਹੋ ਬਹੁਤ ਕ੍ਰਿਟੀਕਲ।
ਦੇਖੋ ਜੀ, ਕ੍ਰਿਟੀਕਲ ਇਲੈਕਸ਼ਨ ਹੋਵੇ ਨਾ ਹੋਵੇ, ਪਰ ਜੇ ਉਹ ਆ- ਇਹੋ ਜਿਹੀ ਚੀਜ਼ਾਂ ਕਰਨ ਤੇ ਆਉਣਗੇ ਤੇ ਫਿਰ ਪੁਲਿਸ ਸਾਡੇ ਕੋਲੋਂ ਵੀ ਨਾ ਇਹ ਚੀਜ਼ ਭਾਲੇ ਕਿ ਜਦੋਂ ਉਹਨਾਂ ਤੇ ਐਕਸ਼ਨ ਕੋਈ ਨਹੀਂ ਤੇ ਜਦੋਂ ਇਹ ਕੁਝ ਕਰਨ ਤੇ ਫਿਰ ਅਸੀਂ ਤੇ ਆਹੀ ਮੰਗ ਕਰਦੇ ਹਾਂ। ਅਖੀਰ ਮੰਗ ਆਊਗੀ ਕਿ ਜਦੋਂ ਉਹਨਾਂ ਦੇ ਕੁਝ ਕੀਤੇ ਤੇ ਪਰਚਾ ਨਹੀਂ ਹੋ ਰਿਹਾ, ਐਫ ਆਈ ਆਰ ਨਹੀਂ ਹੋ ਰਹੀ, ਪੁਲਿਸ ਇਨਵੈਸਟੀਗੇਟ ਨਹੀਂ ਕਰ ਰਹੀ, ਤੇ ਫਿਰ ਸਾਡੇ ਕੀਤੇ ਤੇ ਵੀ ਨਾ ਕਰੇ। ਆਹ ਸਾਡੀ ਅਖੀਰਲੀ ਮੰਗ ਅਸੀਂ ਹੁਣ ਕਿਹਾ ਹੈ ਜੀ, ਅਸੀਂ ਡੀਡੀਆਰ ਕਟਾਵਾਂਗੇ ਹੁਣ ਜਾ ਕੇ ਕਿ ਜਿੰਨਾ ਪੱਗਾਂ ਲਾਈਆਂ ਵੀਡੀਓਗ੍ਰਾਫੀ ਬਿਲਕੁਲ ਲੱਗੀਆਂ ਜੀ, ਚੇਅਰਮੈਨ ਸਾਹਿਬ ਦੂਜੇ ਲਾਡੀ ਹੋਰਾਂ ਦੇ ਲੱਗੀਆਂ, ਗੁਰਮੇਜ ਦਰਗਾਬਾਦ ਤੋਂ ਸੀ, ਉਹਦੇ ਲੱਗੀਆਂ।
ਹੁਣ ਤੁਸੀਂ ਕੋਈ ਲਿਖਤੀ ਆਪਣੀ ਦਿੱਤੀ ਹੈ? ਓਕੇ। ਕਿਸੇ ਦੇ ਕੋਈ ਸੱਟ ਸੱਟ ਸੁੱਟ ਲੱਗੀ ਕਿਸੇ ਦੇ?
ਮੈਂ ਤੇ ਆਪ ਨੂੰ ਸੱਟ ਲੱਗੀ ਤੇ ਤੇ ਬੰਦੇ ਨੂੰ ਦੁੱਖ ਹੀ ਕੋਈ ਨਹੀਂ। ਜਦੋਂ ਚਿੱਟੀ ਦਾੜੀ ਵਾਲੇ ਬੰਦਿਆਂ ਦੀਆਂ ਤੁਸੀਂ ਪੱਗਾਂ ਨੂੰ ਪੈ ਜਾਓ।
ਤੁਹਾਡੇ ਉਮੀਦਵਾਰਾਂ ਨੇ ਕਾਗਜ਼ ਭਰ ਲਏ ਹੁਣ?
ਹੁਣ ਭਰੇ ਗਏ ਆ ਜੀ ਉਹਨਾਂ ਦੇ ਉਹਨਾਂ ਦੇ ਅਹ, ਫੇਰ ਉਹਨਾਂ ਟਾਈਮ ਇੱਥੇ
ਕੋਈ ਰਹਿ ਤਾਂ ਨਹੀਂ ਗਿਆ?
ਉਹਨਾਂ ਉਹਨਾਂ ਦੇ ਅਜੇ ਰਹਿੰਦੇ ਆ।
ਉਹਨਾਂ ਦੇ
ਉਹਨਾਂ ਦੇ ਰਹਿੰਦੇ ਅਜੇ, ਪਰ ਸਾਨੂੰ ਇਹ ਇਹ ਡਾਊਟ ਆ ਵੀ ਉਹ ਹੁਣ ਦੇਣਗੇ ਫਾਈਲਾਂ ਟਾਈਮ ਤੋਂ ਬਾਅਦ।
ਨਹੀਂ ਜੀ, ਵੇਖੋ, ਇਹ ਇੱਥੇ ਤੇ ਹੁਣ ਆਏ ਨਾ, ਜਦੋਂ ਅਸੀਂ ਅੰਦਰ ਸੀ ਕਿਤੇ ਕੱਲਿਆਂ ਨੂੰ ਵੇਖ ਕੇ ਪਏ ਆ, ਤੇ ਜੇ ਕਿਤੇ ਤੁਸੀਂ ਆਹੀ ਚੀਜ਼ ਕਰਕੇ ਪੈਣੀ ਤੇ ਸਾਡੇ ਤੇ ਦਸਾਂ ਮਿੰਟਾਂ 'ਚ ਬੰਦੇ ਅੰਦਰ ਆ ਗਏ ਤੇ ਇਹਨਾਂ ਨੂੰ ਚਾਰ ਘੰਟੇ ਹੋ ਗਏ ਐਮਐਲਏ ਨੂੰ ਲੈਣ ਤੱਕ ਇੱਕ ਬੰਦਾ ਨਹੀਂ ਆਇਆ।
Time-
ਅਖੀਰ ਇਹਨਾਂ ਨੇ ਐਸਐਸਪੀ ਸੱਦਿਆ ਇੱਥੇ।
ਉਹਦੇ ਵਿੱਚ ਤੁਹਾਨੂੰ ਤੁਹਾਨੂੰ ਲੱਗਦਾ ਕਿ ਜਿੱਦਾਂ ਹੁਣ ਟਾਈਮ ਓਵਰ ਹੋ ਗਿਆ ਤੇ ਕਾਗਜ਼ ਦਾਖਲ ਕਰਾ ਸਕਦੇ ਨੇ?
ਉਹੀ ਤੇ ਗੱਲ ਹੈ ਸਾਡੀ ਕਿ ਜਦੋਂ ਤੁਹਾਡਾ ਟਾਈਮ ਅਪ ਹੋ ਗਿਆ ਕਿ ਇਹ ਆਮ ਆਦਮੀ ਨੇ ਕਾਗਜ਼ ਤੱਕ ਨਹੀਂ ਦਾਖਲ ਕਰਾਏ।
ਤੁਸੀਂ ਐਸਐਸਪੀ ਨੂੰ ਪੁਲਿਸ ਅਫਸਰਾਂ ਦੀ ਸ਼ਿਕਾਇਤ ਕੀਤੀ?
ਕੀਤੀ ਹੈ ਜੀ। ਸਾਡੇ ਅਹ, ਇੱਥੇ ਡੀਐਸਪੀ ਦੀ ਡਿਊਟੀ ਲੱਗੀ ਸੀ ਤਲਵਿੰਦਰ ਦੀ, ਉਹਨੇ ਸ਼ਰੇਆਮ ਅੰਦਰ ਬੰਦੇ ਭੇਜੇ, ਸਾਨੂੰ ਰੋਕਿਆ। ਮੈਂ ਉਦੋਂ ਵੀ ਬੋਲਿਆ।
ਲਲਕਾਰਾ ਉਹਨੇ ਮਾਰਿਆ।
ਉਹਨੂੰ ਆਹੀ ਚੀਜ਼ ਕਰਨੀ ਆਪਾਂ।
ਇਲੈਕਸ਼ਨ ਕਮਿਸ਼ਨ ਨੂੰ ਦਿੱਤੀ ਕੋਈ
ਇਲੈਕਸ਼ਨ ਕਮਿਸ਼ਨ ਨੂੰ ਹੁਣੇ member of parliament Sukhjinder Singh Randhawa ji ਵੱਲੋਂ ਹੁਣੇ ਇਸੇ ਵਕਤ ਚਿੱਠੀ ਜਿਹੜੀ ਤਿਆਰ ਹੋ ਕੇ ਉਹਨਾਂ ਨੂੰ ਭੇਜੀ ਜਾਊਗੀ ਕਿ ਡਿਊਰਿੰਗ ਇਲੈਕਸ਼ਨ, ਇਲੈਕਸ਼ਨ ਦੀ ਥਾਂ ਦੇ ਵਿੱਚ ਇਹਨਾਂ ਦੇ ਬੰਦੇ ਜਿਹੜੇ ਸ਼ਰੇਆਮ ਵੈਪਨ ਵੀ ਲੈ ਕੇ ਆਏ ਨੇ, ਵੀਡੀਓ ਬਣੀ ਹੈ, ਜਾਂ ਤੇ ਝੂਠਾ ਹੋਊਗਾ ਜਾਂ ਵੀਡੀਓ ਪਾ ਦੂੰਗਾ ਅੱਜ ਮੈਂ।
ਵੈਪਨ ਵੈਪਨ ਤੁਸੀਂ ਦੇਖੇ?
ਉਹਦੇ ਉਹਦੇ ਭਰਾ ਨੇ ਜੇਬ 'ਚ ਪਾਇਆ ਜੀ ਨਾਲ, ਜਿਹੜਾ ਮੈਨੂੰ ਜਦੋਂ ਅਹ, ਦੂਰੋਂ ਮੈਂ ਕਿਹਾ ਸੀਗਾ ਕਿ ਫਿਰ ਇੱਧਰ ਹੀ ਆ ਜਾਓ, ਤੇ ਫਿਰ ਜ਼ਿਪ ਖੋਲ ਕੇ ਮੈਨੂੰ ਵਿਖਾਉਂਦਾ ਸੀਗਾ ਉਹਦਾ ਭਰਾ ਕਿ ਫਿਰ ਯਾਰ।
ਤੁਹਾਨੂੰ ਲੱਗਦਾ ਕਿ ਇਹ ਅ, ਜਿਹੜਾ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਕੋਈ ਜਗ੍ਹਾ ਹੈਗੀ?
ਇਹ ਇਹ ਅਨਪੜ੍ਹਤਾ ਹੈ ਜੀ ਇਹਨਾਂ ਦੀ। ਇਹ ਅਨਪੜ੍ਹ ਬੰਦਿਆਂ ਦੀ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਐਵੇਂ ਅਹ, ਸਾਡੀ ਜਿਹੜੀ ਅੱਧੇ ਲੇਡੀ ਕੰਟੈਸਟ ਕਰ ਰਹੇ ਨੇ ਇਲੈਕਸ਼ਨ, ਉਹਨਾਂ ਸਾਰਿਆਂ ਦੇ ਅੱਗੇ ਤੁਸੀਂ ਜ਼ਿੱਪਾਂ ਖੋਲ ਖੋਲ ਵਿਖਾ ਰਹੇ ਹੋ।
ਇਹੋ ਇਹੋ ਜਿਹਾ ਬੇਵਕੂਫ ਬੰਦਾ ਇਹ ਇਹਦਾ ਭਰਾ।
ਫਰਦਰ ਕੀ ਸਟੈਪ ਹੈ ਹੁਣ ਤੁਹਾਡਾ, ਕੀ ਲੈਣ?
ਇੱਥੇ ਬੈਠੇ ਆ ਜੀ, ਜਦ ਤੱਕ ਸਾਡੀ ਅਹ, ਇਹਨਾਂ ਦੀ ਕਾਰਵਾਈ ਡੀਡੀਆਰ ਨਹੀਂ ਕੱਟੀ ਜਾਂਦੀ, ਕਾਰਵਾਈ ਨਹੀਂ ਹੁੰਦੀ, ਜਿੰਨਾ ਬੰਦਿਆਂ ਨੇ ਪੱਗਾਂ ਲਾਈਆਂ, ਸਾਨੂੰ ਕੁੱਟ ਮਾਰਦਾ ਸਾਨੂੰ ਕੋਈ ਨਹੀਂਗਾ।
ਤਦ ਤੱਕ ਬੈਠੇ।
ਉਹ ਤੇ ਹੁਣ ਕੱਲ ਨੂੰ ਐਮਐਲਏ ਕਹਿ ਦੂਗਾ ਕਿ ਮੇਰੇ ਮੂੰਹ ਤੇ ਚਾਰ ਚਪੇੜਾਂ ਮਾਰ ਗਏ ਇਹ ਕਰਦੇ, ਉੱਤੇ ਵੀ ਕਰਦੇ ਜੀ, ਵੱਜੀਆਂ ਹੋਣਗੀਆਂ ਤੇ ਕਰਾ ਦਿਓ।
ਉਹ ਕਹਿੰਦੇ ਪੱਗਾਂ 'ਚ ਕਿਹੜਾ ਕਿੱਲ ਫਸਾਏ ਨੇ।
ਇਹ ਤੇ ਫਿਰ ਉਹਦੀ ਗੱਲ ਹੈ ਨਾ, ਇਹ ਅਨਪੜ੍ਹਤਾ ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਤੇ ਅਨਪੜ੍ਹਤਾ ਵਾਲੀ ਗੱਲ ਹੈ।
ਵਾਲੇ ਕੰਮ ਹੈ।
ਇਹ ਤੇ ਇਹ ਚ ਮੇਨ ਚੀਜ਼ ਆ ਵੇਖੀ ਜਾਵੇ ਕਿ ਤੁਸੀਂ ਪੱਗ ਦੀ ਇਸ ਹੱਦ ਤੱਕ ਬੇਅਦਬੀ ਕਰ ਰਹੇ ਹੋ ਕਿ ਪਹਿਲਾਂ ਅਸੀਂ ਲਾਹੀਏ ਤੇ ਫਿਰ ਅਸੀਂ ਅਗਲੇ ਨੂੰ ਕਹੀਏ ਉਹ ਚ ਕਿਹੜਾ ਕਿੱਲਾਂ ਲੱਗੀਆਂ ਜੀ। ਇਹ ਸਤਿਕਾਰ ਕਰਨ ਵਾਲੀ ਚੀਜ਼ ਹੁੰਦੀ ਹੈ। ਇਹ ਬੰਦੇ ਦੀ ਇੱਜ਼ਤ ਲੀੜਾ ਨਹੀਂ ਹੁੰਦਾ ਸਰੀਰ ਤੇ, ਉਹਦੀ ਪੱਗ ਹੁੰਦੀ ਹੈ। ਧੜੋਂ ਭਾਵੇਂ ਨੰਗਾ ਤੁਰੀ ਜਾਵੇ ਤੇ ਸਿਰ ਤੇ ਪੱਗ ਹੋਵੇ ਤੇ ਫਿਰ ਉਹ ਇੱਜ਼ਤ ਬੰਦਾ ਮੰਨਦਾ ਹੁੰਦਾ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਸੈਟੀਸਫਾਈ?
ਨਹੀਂ ਜੀ, ਅਸੀਂ ਸਰਟੀਫਿਕੇਟ ਅਸੀਂ ਉਹਨਾਂ ਨੇ ਕਿਹਾ ਕਿ ਅਸੀਂ ਅਹ, ਗੱਲਬਾਤ ਕਰਕੇ ਤੁਹਾਨੂੰ ਦੱਸਦੇ ਹਾਂ। ਮੈਂ ਕਿਹਾ ਮੈਂ ਇੱਥੇ ਹੀ ਬੈਠਾ ਹਾਂ ਜੀ। ਐਮਐਲਏ ਸਾਹਿਬ ਮੇਰੇ ਹਿਸਾਬ ਨਾਲ ਭੱਜ ਗਏ ਨੇ ਇੱਥੋਂ, ਕੰਧਾਂ ਕੁੰਧਾਂ ਟੱਪ ਕੇ ਗਏ ਨੇ, ਕਿਉਂਕਿ ਗੇਟ ਤੇ ਹੋਰ ਹੈ ਨਹੀਂ, ਉਹ ਲੱਭੇ ਨਹੀਂ ਸਾਨੂੰ। ਚਾਰ ਘੰਟੇ ਹੋ ਗਏ, ਉਹਨਾਂ ਟਾਈਮ ਤੇ ਬਾਹਰ ਹੀ ਬੈਠੇ ਰਹੇ ਸੀ। ਉਹਨਾਂ ਤੋਂ ਪਤਾ ਨਹੀਂ ਕੀ ਮੰਗ ਮੰਗ ਇਹਨਾਂ ਨੇ ਕੀਤੀ ਹੋਣੀ, ਉਹ ਨਹੀਂ ਮੈਨੂੰ ਪਤਾ।
ਠੀਕ ਹੈ।
ਕੁੱਤਾ ਵੀ ਮਗਰ ਨਹੀਂ ਆਇਆ ਇਹਨਾਂ ਦੇ ਚਾਰ।
ਸੈਂਟਰ ਸੀਗਾ ਤੇ ਤਿੰਨ ਵਜੇ ਤੱਕ ਜਿਹੜੀ ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ। ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀਗੇ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਵੀ ਜਿਹੜੇ ਹੈਗੇ ਉਹ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਗੀਆਂ।
ਇਹ ਜੀ ਅ, ਅ, ਜਿਹੜੀ ਦੂਸਰੀ ਧਿਰ ਹੈਗੀ ਹੈ ਉਹ ਐਲੀਗੇਸ਼ਨਸ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਇੱਦਾਂ ਦਾ।
ਇਹ ਕੈਮਰਿਆਂ 'ਚ ਕੈਦ ਹੈ ਸਰ?
ਹਾਂਜੀ, ਬਿਲਕੁਲ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ।
ਪੱਗਾਂ ਲੱਥੀਆਂ ਨੇ ਔਰ
ਵੱਡੀ ਗੱਲ ਆ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਐਸਪੀ ਸਾਹਿਬ ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ। ਆਮ ਆਦਮੀ ਪਾਰਟੀ ਨੇ ਕੁਝ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਮੇਰੀ ਗੱਲ ਸੁਣੋ, ਮੇਰੇ ਸਾਰੇ- ਇੱਕ ਮਿੰਟ, ਇੱਕ ਮਿੰਟ, ਮੇਰਾ ਸੁਣੋ। ਮੈਂ-
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ। ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ।
ਹਾਂਜੀ ਹਾਂ, ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਅ, ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ, ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੇ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ
ਨਹੀਂ, ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਅ, ਜਿਹੜਾ ਵੀ ਨੋਮੀਨੇਸ਼ਨ ਜਿਹਨੇ ਭਰਨੇ ਸੀ ਉਹਨੇ ਭਰੇ ਹੈਗੇ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਕੋਈ ਉਹਨਾਂ ਨੇ ਕਿਹਾ ਕਿ ਅਸੀਂ
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ। ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਬਟ ਲਿਖਤੀ ਹਜੇ ਸਾਡੇ ਕੋਲ
ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ ਅਸੀਂ ਧਰਨੇ ਤੋਂ ਬਾਹਰ।
ਮੈਂ ਤਾਂ ਕਹਿ ਰਿਹਾ ਜੀ ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਠੀਕ ਹੈ ਸਰ।